ਇਹ ਦੇਖੋ ਜੁਗਾੜ ਕੀਤਾ ਹੋਇਆ ਫਿਲਪੀਨਿਆਂ ਨੇ, ਕੂਲਰ ਬਣਾਇਆ ਹੋਇਆ। ਉਹ ਭੈਣ ਵੱਡੇ ਲਵਾਏ ਹੋਏ।
ਉਹ ਤੇਰੀ ਭੈਣ ਨੂੰ ਵੱਡੇ ਲਵਾਏ।
ਇਦਾਂ ਦੀਆਂ ਵੀ ਐਕਸੈਸਰੀਆਂ ਵੇਚਦੇ ਨੇ ਲੋਕ। ਮਕਾਨੋ ਇਹ ਤੋਂ how much? ਇਹ ਗਿਆ ਸਾਡਾ ਡੀਲਰ। ਤੇ ਇਹ ਵਾਲਾ ਅਸੀਂ ਕੈਰੀਅਰ ਚੂਜ਼ ਕੀਤਾ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋਇਆ ਪਿਆ ਵਾਂ, ਤੇ ਕਿਉਂਕਿ ਮੈਂ ਜਾਣਾ ਅਮਨ ਦੇ ਨਾਲ, ਕੁਝ ਗੱਡੀ ਦਾ ਕੰਮ ਕਰਾਉਣਾ ਹੈ, ਕੁਝ ਐਕਸੈਸਰੀ ਵਗੈਰਾ ਲਵਾਉਣੀ ਹੈ fortuner ਦੇ ਵਿੱਚ। ਤੇ ਇਹ ਜਨਾਬ ਜਿਹੜੇ ਨੇ ਇਹ ਪਹਿਲਾਂ ਹੀ ਰੈਡੀ ਨੇ, ਇਹ ਚੱਪਲਾਂ ਚੁੱਪਲਾਂ ਕੱਸ ਲੀਆਂ ਨੇ ਤੇ ਬਾਹਰ ਜਾ ਕੇ ਖੜ ਜਾਂਦਾ ਵੀ ਇਹਨੇ ਲੰਘਣਾ ਤੇ ਬਾਹਰੋਂ ਹੀ ਹੈ ਤੇ ਮੈਂ ਨਾਲ ਜਾਣਾ, ਤੇ ਤੂੰ ਨਾਲ ਨਹੀਂ ਜਾਣਾ, ਮੈਨੂੰ ਨਾਲ ਜਾਣਾ। ਹਾਂਜੀ ਕਰ ਫਿਰ ਇੱਧਰ, ਤੇ ਤੂੰ ਨਾਲ ਨਹੀਂ ਜਾਣਾ।
ਮੈਂ ਨਾ ਜਾਣਾ।
ਨਹੀਂ ਪੁੱਤ, ਅਸੀਂ ਤਾਂ ਗੱਡੀ ਤੇ ਕੰਮ ਤੇ ਚੱਲੇ ਆ, ਮੈਂ ਤੇ ਕੰਮ ਤੇ ਚੱਲਿਆ ਵਾਂ। ਤੇਰੀ ਗੱਡੀਆਂ ਕਿੱਥੇ ਨੇ ਜਿਹੜੀਆਂ ਲੈ ਕੇ ਆਇਆ ਲਗਵਾਈ, ਦਿਖਾ ਮੈਨੂੰ। ਤੇ ਇਹ ਨਹੀਂ ਹਟਦਾ ਪਿਆ, ਕਹਿੰਦਾ ਮੈਂ ਨਾਲ ਜਾਣਾ। ਤੇ ਰੁਕ ਤਾਂ ਜਾਏਗਾ ਜਦੋਂ ਆਣਗੇ ਤੇ ਮੈਂ ਬੈਠ ਜਾ ਗੱਡੀ 'ਚ ਤੇ ਮਾੜਾ ਜਿਹਾ ਊਂ ਆ ਕਰਕੇ ਤੇ ਚੁੱਪ ਕਰ ਜਾਏਗਾ। ਇਹ ਕੌਣ ਲੈ ਕੇ ਆਇਆ? ਡੈਡਾ ਲੈ ਕੇ ਆਇਆ ਨਾ। ਤੇ ਹੁਣ ਗੁੱਡ ਬੇਬੀ ਬਣੋ, ਹਾਂ ਗੁੱਡ ਬੇਬੀ ਬਣੋ ਤੇ ਹੁਣ ਘਰੇ ਰਹੋ।
ਇਹਨੂੰ ਪੁੱਛ ਤੂੰ ਟੀ-ਸ਼ਰਟ ਕਿਹੜੀ ਪਾਈ?
ਤੇ ਟੀ-ਸ਼ਰਟ ਕਿੱਥੋਂ ਲਈ ਹੈ?
ਟੀ-ਸ਼ਰਟ ਕਿਹੜੀ ਪਾਈ ਹੈ?
ਟੀ-ਸ਼ਰਟ ਇਹ ਕਿਹਦੀ ਫੋਟੋ ਲੱਗੀ ਹੈ?
ਕਿਹਦੀ ਫੋਟੋ ਲੱਗੀ ਹੋਈ?
ਚਾਚੂ ਫੋਟੋ ਹੈ। ਓਕੇ, ਕਿਹਦਾ ਚਾਚੂ ਹੈ? ਕਿਹਦਾ ਚਾਚੂ ਹੈ? ਅੱਛਾ ਇਹ ਵਾਲੀ ਫੋਟੋ ਹੈ। ਅੱਜ ਮੈਂ ਚੱਲਿਆ ਮੈਂ। ਓਕੇ, ਨਹੀਂ ਸਹਿਜੀ ਘਰ ਹੀ ਜਾਣਾ ਤੂੰ ਹੈ, ਰੋਜ਼ ਹੀ ਸਹਿਜੀ ਘਰ ਜਾਣਾ। ਹੂੰ ਅੱਛਾ ਮੈਨੂੰ ਐਕਸਰਸਾਈਜ਼ ਕਰਕੇ ਦਿਖਾ ਫਿਰ। ਕਰੇਗਾ ਐਕਸਰਸਾਈਜ਼। ਇਹ ਕਿਹੜੀ ਇਹ ਕਿਹੜੀ ਐਕਸਰਸਾਈਜ਼ ਹੈ? ਇਹ ਇੱਥੇ ਖੜ ਕੇ ਇਹ ਐਕਸਰਸਾਈਜ਼ ਹੋ ਰਹੀ ਹੈ ਜੀ। ਤੇ ਹੁਣ ਮੈਂ ਵੇਟ ਕਰਦਾ ਪਿਆ ਅਮਨ ਦੀ, ਤੇ ਉਹ ਆਂਦਾ ਤੇ ਫਿਰ ਆਪਾਂ ਚੱਲਦੇ ਆਂ ਬੁਣਾਵੇ ਤੇ ਦੇਖਦੇ ਆਂ ਕਿਹੜੀ ਕਿਹੜੀ ਐਕਸੈਸਰੀ ਗੱਡੀ ਨੂੰ ਲਵਾਉਂਦੇ। ਇਹ ਆ ਗਿਆ ਅਮਨ ਗੱਡੀ ਲੈ ਕੇ ਤੇ ਹੁਣ ਚੱਲਦੇ ਆਂ। ਬੈਠਾ ਰਹਿ, ਬੈਠਾ ਰਹਿ, ਮੈਂ ਪਿੱਛੇ ਬੈਠਦਾ। ਨਹੀਂ ਨਹੀਂ ਬੈਠ ਬੈਠ, ਉਹ ਨਹੀਂ ਤੂੰ ਬੈਠ, ਤੂੰ ਬੈਠ ਬੈਠ ਬੈਠ, ਬੈਠ, ਮੈਂ ਲੰਬਾ ਪਵਾਂਗਾ।
ਬੈਠ, ਬੈਠ। ਉਹ ਦੇਖ ਅਲੱਗ, ਉਹ ਦੇਖ ਅਲੱਗ ਨਜ਼ਾਰਾ,
ਨਹੀਂ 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 ਜਾ ਤੂੰ ਐਡਾ ਦੇ ਅੱਗੇ ਬੈਠੀ ਰਹਿੰਦਾ।
ਅਲੱਗ ਨਜ਼ਾਰਾ ਦੇਖ ਅੱਗੇ ਦਾ।
ਕੋਈ ਨਹੀਂ ਕੋਈ ਨਹੀਂ, ਬੈਠੋ ਬੈਠੋ।
ਬਾਬਾ ਅੱਗੇ ਦੇਖ, ਤਾਂ ਲੋਕ ਖੋਲ ਨਹੀਂ ਖੋਲ ਰਿਹਾ।
ਉਹ ਮੈਂ ਦੇਖੇ ਲੈ, ਨਹੀਂ ਲੋਕ ਖੋਲ, ਤੇਰੇ ਵਾਂਗੂ ਕਿਤੇ ਖੋਲ ਜਗਾ।
ਤੂੰ ਬੈਠਦਾ ਅੱਗੇ, ਉਹ ਕੋਨੀ
ਮੈਂ ਦੇਖਦਾ, ਮੈਂ ਦੇਖਦਾ ਵਾਂ, ਇਹ ਮੈਂ ਦੇਖਦਾ ਖਰਾਬ ਹੋਇਆ ਪਿਆ, ਖਰਾਬ ਹੋਇਆ ਪਿਆ।
ਬਾਬਾ ਚੱਲ ਪੈ
ਆ ਚੱਲਿਆ ਕਿੱਥੇ ਚੱਲ ਪਾਵਾਂ?
ਅੱਗੇ ਆਉਟਾ
ਚੱਲ। ਹਾਂ ਹੈ। ਲੋ ਜੀ ਮੁੰਡੇ ਆ ਗਏ ਨੇ ਤੇ ਹੁਣ ਤੁਰ ਪਏ ਇੱਥੋਂ ਤੇ ਬਣਾਵੇ ਜਾ ਕੇ ਦਿਖਾਉਂਦੇ ਆ। ਵੈਸੇ ਮੇਨ ਤੇ ਕੰਮ ਹੈ ਛੱਤ ਲਵਾਉਣੀ ਹੈ ਗੱਡੀ ਨੂੰ।
ਤੇ ਅੱਗੇ ਲਾਲ।
One hour later.
ਹਾਂਜੀ ਦੋਸਤੋ, ਇੱਥੇ ਆ ਚੁੱਕੇ ਆ ਤੇ ਇਹਨਾਂ ਕੋਲੋਂ ਛੱਤ ਕਢਵਾਈ ਹੈ। ਉਹ ਹੁਣ ਲਵਾ ਕੇ ਵੇਖਦੇ ਆ ਵੀ ਕਿੱਦਾਂ ਦੀ ਲੱਗਦੀ, ਫਿਰ ਡਿਸਾਈਡ ਕਰਾਂਗੇ। ਤੇ ਆਪਾਂ ਆਏ ਆ ਇੱਥੇ ਕਾਰ ਲੱਕ ਕਾਰ ਐਕਸੈਸਰੀ ਤੇ। ਇਹ ਹੁਣ ਕੋਈ ਇਹਨੇ ਇਹ ਕੱਢ ਲਈ, ਇਹ ਹੁਣ ਦੇਖਦੇ ਪਏ ਨੇ ਸੈੱਟ ਕਰਕੇ ਵੀ ਕਿੱਦਾਂ ਆਉਂਦੀ। ਤੇ ਹਾਂਜੀ ਦੋਸਤੋ, ਉਹ ਛੱਤ ਪਸੰਦ ਆ ਗਈ ਸੀ, ਪਰ ਅੱਜ ਹੈਗਾ ਸੰਡੇ ਤੇ ਇਹ ਦੁਕਾਨ ਹੈਗੀ ਤਿੰਨ ਵਜੇ ਤੱਕ, ਤੇ ਤਿੰਨ ਵਜਣ ਚ ਸਿਰਫ ਸੱਤ ਮਿੰਟ ਪਏ ਨੇ, ਤੇ ਇਸ ਕਰਕੇ ਮਿਸਤਰੀ ਚਲਾ ਗਿਆ ਹੋਇਆ ਤੇ ਅੱਜ ਨਹੀਂ ਲੱਗੇਗੀ। ਤੇ ਹੁਣ ਅਸੀਂ ਇੱਥੋਂ ਲੱਭਦੇ ਹਾਂ ਕੋਈ ਜਿਹੜੀ ਪੰਜ ਵਜੇ ਤੱਕ ਦੁਕਾਨ ਖੁੱਲੀ ਹੋਵੇ। ਕੁਛ ਇੱਦਾਂ ਦਾ ਇੱਥੇ ਹੈਗਾ ਸੈਟਅਪ, ਇੱਥੇ ਖੜੇ ਹਾਂ ਅਸੀਂ। ਕੀ ਚੀਜ਼ ਸੀ ਦਿਖਾਈ?
ਵੱਡੇ।
ਉਹ ਭੈਣ ਵੱਡੇ ਲਵਾਏ ਓਏ,
ਉਹ ਤੇਰੀ ਭੈਣ ਨੂੰ ਵੱਡੇ ਲਵਾਏ।
ਵੱਡੇ ਲਵਾਏ।
ਉਹ ਦੇਖ ਦੂਜਾ।
ਹੁਣ ਅਸੀਂ ਤੁਰ ਕੇ ਲੱਭਦੇ ਪਏ ਆ ਤੇ ਦੁਕਾਨਾਂ ਤੋਂ ਡੋਰ ਟੂ ਡੋਰ ਜਾ ਕੇ, ਤੇ ਇਹ ਮਿਲ ਗਏ ਸਾਨੂੰ। Magkano po ganito?
Ay, sa sakyan makakapitan nyo?
ਆ fortuner. ਇਹ ਆਤੇ ਕੋਲ ਮਿਲ ਗਏ ਨੇ ਸਾਨੂੰ, ਤੇ ਹੁਣ ਅਮਨ ਨੂੰ ਫੋਨ ਲਾਉਂਦੇ ਆ ਵੀ ਇੱਥੇ ਲੈ ਕੇ ਆ ਜਾ ਗੱਡੀ। ਹੁਣ ਗੱਡੀ ਲੈ ਆਇਆ। ਇਹ ਪਈਆਂ, ਇਹ ਛੋਟੀਆਂ ਵੀ ਆ ਤੇ ਵੱਡੀਆਂ ਵੀ ਆ। ਤੇ ਹਾਂਜੀ ਦੋਸਤੋ, ਗੱਡੀ 'ਚ ਬੈਠੇ ਹੋਏ ਆ ਤੇ ਕਿਤੇ ਵੀ ਗੱਲ ਨਹੀਂ ਬਣ ਰਹੀ ਹੈ, ਤੇ ਆਵਾਜ਼ਾਂ ਮਾਰਦੇ ਨੇ ਜੀ, ਆ ਜਾਓ ਆ ਜਾਓ, ਸਸਤੀ ਸਸਤੀ ਏ।
ਬਾਹਰ ਤੋਂ ਰੋਕ ਲੈਂਦੇ ਸਾਨੂੰ। ਹੋਰ
ਹਾਂ ਦੇਖ ਲਓ, ਇਹ ਵੇਚਣ ਆਇਆ ਕੱਪੜੇ ਜੇ, ਤੇ ਨਹੀਂ ਲੈਣਾ ਭਾਈ, ਓਕੇ। ਹੁਣ ਇੱਕ ਬੰਦੇ ਨੇ ਆਵਾਜ਼ ਮਾਰੀ ਹੈ ਵੀ ਅਸੀਂ ਸਪਲਾਇਰ ਆ ਤੇ ਇੱਥੇ ਆ ਕੇ ਸਾਡੇ ਦੇਖੋ ਸਸਤੇ ਨੇ। ਤੇ ਹੁਣ ਅਮਨ ਗਿਆ ਉੱਥੇ, ਅਸੀਂ ਗੱਡੀ ਇੱਥੇ ਖੜੀ ਕਰ ਲਈ ਹੈ ਤੇ ਅਮਨ ਗਿਆ ਦੇਖਣ ਵਾਸਤੇ। ਦੇਖਦੇ ਆ ਵੀ ਜੇ ਉਹਨੂੰ ਪਸੰਦ ਆਉਂਦੇ ਤੇ ਫਿਰ ਅਸੀਂ ਵੀ ਚਲੇ ਜਾਂਗੇ, ਨਹੀਂ ਤੇ ਆਏਗਾ ਤੇ ਫਿਰ ਚਲੋ ਘਰੇ ਚੱਲਦੇ ਆ। ਤੇ ਲੋ ਵੀ ਮਿੱਤਰੋ, ਸਾਨੂੰ ਫੋਨ ਆ ਗਿਆ ਅਮਨ ਦਾ, ਉਹ ਦੇਖਣ ਗਿਆ ਸੀ ਤੇ ਉਹਨੂੰ ਲੱਗਦਾ ਪਸੰਦ ਆ ਗਈ ਹੈ। ਤੇ ਹੁਣ ਅਸੀਂ ਗੱਡੀ ਮੋੜ ਕੇ ਤੇ ਉਸ ਸ਼ੋਪ ਤੇ ਲੈ ਕੇ ਜਾਂਦੇ ਆ। ਉਹ ਲੈ ਆਇਆ ਜੇ ਚੱਕ ਕੇ ਉਤਰੋ ਵੀ।
ਨਾਮੀ ਜਿਹੜਾ
ਲਓ ਵੀ ਮਿੱਤਰੋ, ਹੁਣ ਇਹ ਚੈੱਕ ਕਰਦੇ ਆ, ਇਹ ਗੱਲ ਬਣ ਜਾਏਗੀ ਮੇਰੇ ਹਿਸਾਬ ਨਾਲ। ਤੇ ਹੁਣ ਇਹ ਕੈਰੀਅਰ ਇਹ ਪਸੰਦ ਆਇਆ ਤੇ ਦੇਖਦੇ ਆ ਵੀ ਇਹਨੂੰ ਫਿੱਟ ਕਰਦੇ ਨੇ ਜਾਂ ਨਹੀਂ। ਵੈਸੇ ਤੇ ਮੇਰੇ ਹਿਸਾਬ ਨਾਲ ਤੇ ਕਰ ਹੀ ਦੇਣਗੇ ਵੀ ਜੇ ਹੁਣ ਇਹਨਾਂ ਨੇ ਸੱਦਿਆ ਹੀ ਹੈ ਸਾਨੂੰ ਬੜੇ ਮਾਨ ਤਾਨ ਨਾਲ, ਤੇ ਇਹ ਹੁਣ ਫਿੱਟ ਕਰਕੇ ਭੇਜਣਗੇ। ਹੁਣ ਗੱਲ ਆ ਗਈ ਰੇਟ ਤੇ, ਰੇਟ ਦੇਖਦੇ ਆ ਕੀ ਬਣਦਾ। ਇਦਾਂ ਦੀਆਂ ਵੀ ਐਕਸੈਸਰੀਆਂ ਵੇਚਦੇ ਨੇ ਲੋਕ। Magkano ito? How much?
Dog, one eighty only.
Mahal.
one fifty.
ਇਹ ਘੜੀਆਂ ਵੀ ਵੇਚਦੇ ਪਏ ਨੇ। Magkano?
One five. Zero five.
ਤੇ ਹਾਂਜੀ ਦੋਸਤੋ, ਗੱਲ ਨਹੀਂ ਬਣਦੀ ਪਈ।
ਬਾਬਾ ਕੀ ਲੈ ਕੇ ਜਾਏਗਾ।
ਇਹ ਦੇਖੋ ਜੁਗਾੜ ਕੀਤਾ ਹੋਇਆ ਫਿਲਪੀਨੀਆਂ ਨੇ।
ਕੂਲਰ ਬਣਾਇਆ ਹੋਇਆ ਹੈਗਾ। ਇਹ ਗਿਆ ਸਾਡਾ ਡੀਲਰ। ਸਾਰਾ ਸਮਾਨ ਨਾ ਇੱਥੇ ਹੀ ਹੈ ਬਸ, ਜੋ ਵੀ ਹੈਗਾ।
ਕਿਹਦੇ ਕੋਲ ਲੈ ਕੇ ਜਾਏਗਾ?
ਉਹ ਸਾਡਾ ਡੀਲਰ ਜਾ ਰਿਹਾ, ਓਏ ਹੋਏ, ਉਹ ਉਸੇ ਕੋਲ ਹੀ।
ਬੁੱਢੀ ਕੋਲ ਹੀ ਚੱਲਿਆ ਜੇ।
ਉਹ ਕਹ ਇੱਥੇ ਆ ਗਏ ਹੋਏ ਆ।
ਉਹ ਵੇਖ, ਉਹਨੂੰ ਪਛਾਣ ਛੱਡੀ ਪਹਿਲਾਂ ਹੀ।
ਜਿਹੜੀ ਦੁਕਾਨ ਤੇ ਅਸੀਂ ਪਹਿਲਾਂ ਜਾ ਚੁੱਕੇ ਹਾਂ, ਉਸੇ ਤੇ ਦੁਬਾਰਾ ਲੈ ਗਿਆ। ਲੱਭ ਲੱਭ ਕੇ ਥੱਕ ਗਿਆ ਤੇ ਹੁਣ ਅਸੀਂ ਆ ਗਏ ਇੱਥੇ ਬਗਦ ਖਾਣ।
ਕੀ ਹੈ ਮਾਮਾ?
ਬਗਦ ਜੋ ਤੂੰ ਖਾ ਲੇਗਾ ਖਾ ਦਾਂਗੇ, ਜੋ ਖਾਓਗੇ ਖਾ ਲਾਂਗੇ, ਇੱਕ ਅੱਧਾ ਹੀ।
ਢਿੱਡ ਦੀ ਛੱਤ ਲਵਾ ਲੱਗਿਆ। ਕਿੰਨੇ ਤੇਰੇ?
ਤੇ ਲਓ ਵੀ ਮਿੱਤਰੋ, ਫਾਈਨਲੀ ਇੱਕ ਆਪਾਂ ਨੂੰ ਸ਼ਾਪ ਮਿਲੀ ਹੈ ਜਿੱਥੇ ਕਿ ਆਪਣੀ ਗੱਲ ਬਣ ਗਈ ਹੈ ਨੱਬੇ ਪਰਸੈਂਟ। ਤੇ ਹੁਣ ਗੱਡੀ ਨੂੰ ਵਾੜਨ ਲੱਗੇ ਆ ਸ਼ਾਪ ਦੇ ਅੰਦਰ ਤੇ ਇੱਥੇ ਜਾ ਕੇ ਫਿਰ ਤੁਹਾਨੂੰ ਅੱਗੇ ਦਿਖਾਣਾ ਵਾ ਵੀ ਕਿਹੜਾ ਆਪਾਂ ਚੂਜ਼ ਕੀਤਾ ਹੈ ਕੈਰੀਅਰ, ਉਹ ਜਿਹੜੀ ਛੱਤ ਹੁੰਦੀ। ਤੇ ਗੱਡੀ ਆਪਣੀ ਵੜ ਗਈ ਅੰਦਰ।
Sibo ha?
ਹਾਂ,
Kasi kailangan kasi kailangan ko advertise niyo.
ਲਿਬਰੇ ਪ੍ਰਮੋਸ਼ਨ ਹੈ,
Registration kailangan nila.
Installation ਦਾ ਕੰਮ ਚੱਲਦਾ ਪਿਆ। ਤੇ ਹੁਣ ਅਸੀਂ ਕਨਫਿਊਜ਼ ਹੋਏ ਪਏ ਆ ਵੀ ਇਹ ਵਾਲੀ ਲਈਏ ਜਾਂ ਫਿਰ ਇਹ ਵਾਲੀ ਲਈਏ। ਤੇ ਇਹ ਵਾਲਾ ਅਸੀਂ ਕੈਰੀਅਰ ਚੂਜ਼ ਕੀਤਾ ਤੇ ਇੱਥੇ ਕਹਿੰਦੇ ਨੇ ਵੀ ਪੰਜਾਹ ਕਿਲੋ ਤੱਕ ਆਪਾਂ weight ਰੱਖ ਸਕਦੇ ਹਾਂ।
A few minutes later.
ਹੁਣ ਅਮਨ ਦਾ ਮਨ ਫਿਰ ਚੇਂਜ ਹੋ ਗਿਆ, ਹੁਣ ਕਹਿੰਦਾ ਇਹ ਲੈ ਲੈਂਦੇ ਆ, ਇਹ ਥੋੜੀ ਜਿਹੀ ਇਹਦੇ ਚਾਰੇ ਪਾਸੇ ਬਾਉਂਡਰੀ ਹੋਈ ਪਈ ਹੈ ਤੇ ਨਾਲੇ ਕਹਿੰਦਾ ਉੱਚੀ ਹੈ। ਹਾਂ ਵੀ ਉੱਚੀ ਹੈ, ਜ਼ਿਆਦਾ ਕੰਫਿਊਜ਼ ਨਾ ਹੋ ਅਮਨ।
Imaginin mo yung ano ng papasukan ng bahay mo. Yun nga yung isang pwede sa'yo.
ਹੁਣ ਪੁੱਛਦਾ ਪਿਆ ਵੀ ਜੇ ਮੈਂ ਲੈ ਜਾ ਇਹ ਵਾਲੀ, ਕਿਉਂਕਿ ਇਹਨੂੰ ਅਮਨ ਨੂੰ ਇਹ ਪਸੰਦ ਆ ਰਹੀ ਹੈ, ਵੀ ਜੇ ਨਾ ਸਾਡੀ ਗੱਡੀ ਅੰਦਰ ਵੜੇ ਤੇ ਮੈਂ ਵਾਪਸ ਕਰਕੇ ਉਹ ਦੂਸਰੀ ਉਹ ਵਾਲੀ ਲਵਾ ਲਾਂਗਾ। ਤੇ ਉਹ ਕਹਿੰਦੀ ਮੈਂ ਨਹੀਂ ਮੰਨਦੀ, ਤੇ ਇਹ ਬੁੱਢੀ ਮੰਨਦੀ ਨਹੀਂ ਪਈ। ਤੇ ਤੇ ਇਹਦੀ ਕੁੰਡੀ ਅੜੀ ਹੋਈ ਏ ਤੇ ਉਹਦੀ ਕੁੰਡੀ ਇਹ ਦੂਸਰਾ, ਥੋੜਾ ਹੀ ਫਰਕ ਹੈ ਇੰਨਾ ਕੁ ਦੋ ਕੁ ਇੰਚ ਦਾ। ਤੇ ਹੁਣ ਅਮਨ ਕਹਿੰਦਾ ਪਿਆ ਵੀ ਉਹ ਦੂਜੀ ਲਵਾ ਲੈਨੇ ਆ ਤੇ ਜੇ ਅੜਿਆ ਕੁਛ ਗੇਟ ਤੇ ਗੇਟ ਥੋੜਾ ਜਿਹਾ ਕੱਟ ਦਾਂਗੇ। ਆਹੋ, ਉਹ ਵਾਲੀ ਹੈ। ਹਾਂ ਵੀ ਕਿੱਦਾਂ ਫਿਰ ਦੂਜੀ ਗੇਟ ਵੱਢ ਦੇਣਾ ਤੇ ਫਿਰ ਸ਼ੁਕਰੀਆ ਜਾਵੇ।
ਤੇ ਹੁਣ ਇਹ ਲੱਗਣ ਲੱਗੀ ਹੈ ਇਹ ਵਾਲੀ ਇਹ। ਤੇ ਫਾਈਨਲੀ ਇਹ ਡਿਸਾਈਡ ਹੋਈ ਹੈ ਲੱਗਣੀ, ਤੇ ਹੁਣ ਦੇਖਦੇ ਆ। ਮੈਂ ਨਹੀਂ ਕਰ ਸਕਦਾ ਕੁਝ ਵੀ, ਮੈਂ ਕਟਰ ਦੇ ਸਕਦਾ ਵਾਂ, ਗ੍ਰਾਈਂਡਰ ਹੈਗਾ ਸਾਡੇ ਕੋਲ।
ਵੱਢ ਦਾਂਗੇ ਫਿਰ ਬਾਬਾ ਗੇਟ।
Anong tatak naman ito?
ਸਾਰੇ ਵੱਢਣੇ ਪੈਣਗੇ, ਅੱਗੇ ਪਿੱਛੇ ਅੱਗੇ ਪਿੱਛੇ ਕਰਨਾ ਆਪਾਂ। ਸੱਤ ਵੱਢ ਦਾਂਗੇ ਬਾਬਾ, ਸੱਤ ਵੱਢ ਦਾਂਗੇ।
ਓਕੇ, ਹਾਂ, ਡੀਲ ਔਰ ਨੋ ਡੀਲ?
Hindi ba natatanggal to kuya, yung harapan?
ਹਾਂ,
Hindi to natatanggal na. Yung mga gilid na yan.
Ay, hindi.
ਤੇ ਹੁਣ Aman, deal or no deal, final
Final!
lock ਕਰ ਦਈਏ,
Final decision.
Lock ਕਰ ਦਈਏ।
ਇਹਨੂੰ ਵੱਢ ਦਾਂਗੇ ਨਹੀਂ ਬਾਬਾ, ਛੋਟੀ ਬਣ ਜਾਏਗੀ ਹੋਰ ਇਦਾਂ ਟੇਪਰ ਚ।
ਤੇ ਫਿਰ ਉਹ ਨਹੀਂ ਸੋਹਣੀ ਹੈ ਵੱਢਣ ਨਾਲੋਂ ਤੇ।
Sabi niya tatanggal ko.
Bawasan.
ਓਏ ਇੰਨਾ ਕੰਫਿਊਜ਼ ਨਾ ਹੋਵੋ, ਉਹ ਲਵਾ ਕੇ ਫਿਰ ਫਾਈਨਲ ਆ, ਫਿਰ ਫਿਰ ਸੋਚਣਾ।
ਬਾਬਾ ਉਹ ਸਹੀ ਮਨ ਕਰੀਏ।
ਓਕੇ, ਹਾਂ, ਫਾਈਨਲ ਡਨ।
Daw. Haba.
ਇੱਧਰ
ਬਾਹਰ ਲਾਣੀ ਪਈ ਕਰੇ ਗੱਡੀ, ਬਾਹਰ ਲਾਣੀ ਪਈ।
So, yun ang pangalan.
Sige, yun na lang.
ਹਾਂ,
Ay, kuya, nakataas pala siya. Nakataas pala yung sa likod. Kaya pala mataas yung ਫੜਨਾ ਭਾਜੀ ਕਰੇ ਨੂੰ, ਭਾਜੀ ਇਹਨੂੰ ਫੜਨਾ ਬਾਬਾ। ਇਨਕੇ ਦੋਨੋਂ ਰੱਖੀ ਅੱਧੀਆਂ ਅੱਧੀਆਂ ਹੈ ਨਾ, ਐ ਨਾਲ ਕੇ ਦੂਜੀ ਵੀ ਲਾਈ ਇਹਨੂੰ ਪਰੇ ਕਰਕੇ ਥੋੜੀ। Kuya, pwede pa lang i-half-half to. Both sabay ilagay. Pwede.
Ang haba niyan.
ਨਹੀਂ ਨਹੀਂ, ਤਿੰਗnan natin। ਨਹੀਂ ਨਹੀਂ, ਉਹ ਅੜਿਆ ਹੋਇਆ yun, ayusin mo na।
ਪੰਦਰਾਂ ਕਿੰਨਾ ਫਰਕ ਹੈ ਛੋਟੀ ਵੱਡੀ ਦਾ?
ਓਕੇ,
Yan.
ਦੋ ਦੋ ਇੰਚ ਦਾ ਫਰਕ ਹੈ,
Two inch. Ay, one.
ਦੋ ਇੰਚਸ।
Oo.
Only three
ਇਹ ਵਾਲੀ ਜ਼ਿਆਦਾ ਉੱਚੀ ਹੈ, ਇਹ ਵਾਲੀ ਜ਼ਿਆਦਾ ਉੱਚੀ ਹੈ ਤੇ ਇਹ ਠੀਕ ਹੈ। ਹਾਂ ਵੀ, ਹੁਣ ਕਿਹੜਾ ਫਾਈਨਲ?
Alin, sir?
ਤੇ ਇਹ ਫਾਈਨਲ ਕਰਤੀ ਹੈ ਤੇ ਹੁਣ ਇਹ ਕਬਿਤ ਕਰਾਨੇ ਆ।
Ito na pa.
ਤੇ ਦੋਸਤੋ, ਇੱਕ ਵਾਰੀ ਫਿਰ ਸਲਾਹ ਬਦਲ ਗਈ ਹੈ, ਹੁਣ ਇਹ ਚੂਜ਼ ਕੀਤਾ ਲਵਾਉਣ ਵਾਸਤੇ, ਉਹ ਜਿਹੜਾ ਵੱਡਾ ਸੀ ਤੇ ਇਹ ਉਤਾਰਤਾ, ਤੇ ਹੁਣ ਇਹ ਲੱਗੇਗਾ ਗੱਡੀ ਤੇ। ਹੁਣ ਫਾਈਨਲ ਹੈ ਨਾ ਇਹ। ਹੁਣ ਦੋਸਤੋ ਇੰਸਟਾਲੇਸ਼ਨ ਚੱਲ ਰਹੀ ਹੈ ਜਿਹੜੀ ਆਪਾਂ ਛੱਤ ਲਈ ਉਹਦੀ। ਤੇ ਲਓ ਵੀ ਮਿੱਤਰੋ, ਛੱਤ ਲੱਗ ਗਈ ਆਪਣੀ ਗੱਡੀ ਨੂੰ ਤੇ ਹੁਣ ਬਾਹਰ ਕੱਢਦਾ ਪਿਆ ਜਿੰਦਰ। ਤੇ ਛੱਤ ਚੈੱਕ ਕਰੋ, ਸੋਹਣੀ ਲੱਗਦੀ ਪਈ ਹੈ। ਚੱਲ ਚੱਲ ਚੱਲ, ਮੈਨੂੰ ਨਹੀਂ ਪਤਾ ਰਸਤਾ, ਨੈਵੀਗੇਸ਼ਨ ਲਾ ਲੈ।
ਤੇ ਸੋਹਣੀ ਲੱਗ ਰਹੀ ਛੱਤ। ਤੇ ਹੁਣ ਆਪਾਂ ਚੱਲਦੇ ਆਂ ਇੱਥੋਂ ਸਿੱਧਾ ਘਰ ਵਾਪਸ, ਤੇ ਮੇਰੇ ਫੋਨ ਦੀ ਬੈਟਰੀ ਲੋ ਹੋ ਗਈ ਹੈ ਤੇ ਹੁਣ ਜਾ ਕੇ ਕਰਦੇ ਆਂ ਚਾਰਜ।